ਇਹ ਆ ਜੀ ਉਹ ਜਗ੍ਹਾ ਜਿੱਥੇ ਪਵਿੱਤਰ ਸਥਾਨ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 22 ਧਾਰ ਦੇ ਪਹਾੜੀ ਰਾਜਿਆਂ ਨਾਲ ਜੰਗ ਲੜੀ ਤੇ ਗੁਰੂ ਜੀ ਨੇ 13ਵੇਂ ਦਿਨ ਰਾਜਾ ਹਰੀਚੰਦ ਹੰਡੂਰੀਏ ਨੂੰ ਇੱਕੋ ਹੀ ਤੀਰ ਨਾਲ ਫਤਿਹ ਕੀਤਾ ਸੀਗਾ। ਤੇ ਬੋਹੜ ਦੀ ਇੱਧਰ ਵੀ ਟਹਿਣੀ ਦੇਖੋ, ਇੱਧਰ ਵੀ ਟਹਿਣਾ ਜਿਹੜਾ ਥੱਲੇ ਲਿਖਿਆ ਵਾ ਤੇ ਇਹਦੇ ਵਿੱਚੋਂ ਹੀ ਦੂਸਰੀ ਸ਼ਾਖਾ ਬੋਹੜ ਦੀ, ਇੱਥੇ ਵੇਖੋ ਥੱਲੇ ਦੂਜਾ ਬੋਹੜ ਬਣਿਆ ਹੋਇਆ ਵਾ। ਇਹ ਦੇਖੋ ਮੁੱਢ ਇਹਦਾ ਵੀ। ਦਸਮ ਪਿਤਾ ਦੀ ਰਣਨੀਤੀ ਕਾਰਨ ਗੁਰੂ ਘਰ ਦੇ ਮਰ ਜੀਵੜਿਆਂ ਨੇ ਦੁਸ਼ਮਣ ਦੀ ਹਰ ਤਰ੍ਹਾਂ ਨਾਲ ਸਿੱਖਿਅਤ ਤੇ ਹਥਿਆਰਾਂ ਨਾਲ ਲੈਸ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਤੇ ਰਣਥੰਮ ਦੇ ਅੱਗੇ ਆਉਣ ਦਾ ਮੌਕਾ ਨਹੀਂ ਦਿੱਤਾ। ਇਹ ਆ ਜੀ ਉਹ ਗੁਰਦੁਆਰਾ ਸਾਹਿਬ ਰਣਥੰਮ ਸਾਹਿਬ। ਇਸ ਸਥਾਨ ਤੇ ਕਲਗੀਧਰ ਪਾਤਸ਼ਾਹ ਨੇ 22 ਧਾਰ ਦੇ ਰਾਜਿਆਂ ਨਾਲ ਪਾਉਂਟਾ ਸਾਹਿਬ ਰਹਿੰਦਿਆਂ ਜ਼ੁਲਮ ਦੇ ਵਿਰੁੱਧ ਪਹਿਲਾ ਯੁੱਧ ਲੜਿਆ। ਇੱਥੇ ਗੁਰੂ ਸਾਹਿਬ ਰਾਤ ਨੂੰ ਵਿਸ਼ਰਾਮ ਕਰਦੇ ਸਨ। ਭੰਗਾਣੀ ਦਾ ਯੁੱਧ 18 ਵਿਸਾਖ ਸੰਮਤ 1746 ਨੂੰ ਬੜੀ ਬਹਾਦਰੀ ਨਾਲ ਲੜਿਆ ਗਿਆ ਤੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ। ਉਸ ਟਾਈਮ ਗੁਰੂ ਜੀ ਨਾਲ ਬਹੁਤ ਘੱਟ ਫੌਜਾਂ ਸਨ, ਜੋ ਕਿ ਸਿੱਖਿਅਤ ਵੀ ਨਹੀਂ ਸਨ। ਉਹਨਾਂ ਕੋਲ ਹਥਿਆਰ ਵੀ ਪੂਰੀ ਮਾਤਰਾ ਵਿੱਚ ਨਹੀਂ ਸਨ, ਪਰ 22 ਧਾਰ ਦੇ ਰਾਜੇ ਤੇ ਔਰੰਗਜ਼ੇਬ ਦੀ ਫੌਜ ਦੀ ਗਿਣਤੀ 20 ਤੋਂ 25 ਹਜ਼ਾਰ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਇਸ ਟਾਈਮ ਅਸੀਂ ਪਿਛਲੀ ਵੀਡੀਓ ਤੁਸੀਂ ਦੇਖੀ ਸੀਗੀ ਦਸਤਾਰ ਸਾਹਿਬ ਕਵੀ ਦਰਬਾਰ, ਪਿੱਛੇ ਦਰਿਆ ਦੇਖ ਰਹੇ ਹੋ ਤੁਸੀਂ ਯਮੁਨਾ ਨਦੀ, ਉੱਥੋਂ ਹੀ ਅਗਲੀ ਵੀਡੀਓ ਮੈਂ ਸ਼ੁਰੂ ਕਰ ਰਿਹਾ ਵਾਂ। ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ ਭੰਗਾਣੀ ਸਾਹਿਬ, ਜਿੱਥੇ ਭੰਗਾਣੀ ਦਾ ਯੁੱਧ ਹੋਇਆ ਸੀਗਾ। ਤੇ ਉਸ ਏਰੀਆ 'ਚ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਰਣਥੰਮ ਸਾਹਿਬ, ਜਿੰਨੇ ਵੀ ਹੋਰ ਗੁਰਦੁਆਰਾ ਸਾਹਿਬ ਨੇ, ਤੇ ਇਸ ਵੀਡੀਓ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਉਹਨਾਂ ਦਾ ਵੀ ਤੁਹਾਨੂੰ ਇਤਿਹਾਸ ਦੱਸਾਂਗੇ। ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਪਿੱਛੇ ਮੇਰੇ ਤੁਸੀਂ ਦੇਖ ਰਹੇ ਹੋ ਯਮੁਨਾ ਨਦੀ। ਧੰਨਵਾਦ। ਲਓ ਜੀ, ਪਾਉਂਟਾ ਸਾਹਿਬ ਸ਼ਹਿਰ ਦੇ ਵਿੱਚੋਂ ਚੱਲ ਪਏ ਆ ਤੇ ਹੁਣ ਦੇਖਦੇ ਆ ਵੀ ਪਹਿਲੇ ਕਿਹੜਾ ਗੁਰਦੁਆਰਾ ਸਾਹਿਬ ਆਉਂਦਾ ਵਾ, ਭੰਗਾਣੀ ਸਾਹਿਬ ਨੂੰ ਚੱਲੇ ਆ। ਲਓ ਜੀ, ਬਾਹਰ ਬਾਹਰ ਆ ਗਏ ਆ ਪਾਉਂਟਾ ਸਾਹਿਬ ਤੋਂ, ਗੁਰਦੁਆਰਾ ਭੰਗਾਣੀ ਸਾਹਿਬ। ਇੱਧਰ ਜਿੰਨੇ ਵੀ ਗੁਰਦੁਆਰਾ ਸਾਹਿਬ ਹੋਣਗੇ ਤੇ ਉਹਨਾਂ ਦੇ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਇਤਿਹਾਸ ਦੱਸਾਂਗੇ ਇਸ ਏਰੀਏ 'ਚ। ਗੁਰੂ ਸਾਹਿਬ ਨੇ ਇਸ ਏਰੀਏ 'ਚ ਭੰਗਾਣੀ ਦਾ ਯੁੱਧ, ਪਹਿਲਾ ਭੰਗਾਣੀ ਦਾ ਯੁੱਧ ਲੜਿਆ ਸੀਗਾ ਤੇ ਜਿੱਤਿਆ ਸੀ। ਕੀ ਸੀ ਇਤਿਹਾਸ, ਉਹ ਸਾਰਾ ਤੁਹਾਨੂੰ ਦੱਸਦੇ ਹਾਂ।
ਗੁਰਦੁਆਰਾ ਸਾਹਿਬ ਤੋਂ ਬਾਹਰ ਤਕਰੀਬਨ ਕੋਈ 4 ਕਿਲੋਮੀਟਰ ਹੀ ਆਏ ਹਾਂ ਅਸੀਂ। ਤੇ ਅੱਜ ਅਸੀਂ ਵੀ ਭੰਗਾਣੀ ਦਾ ਯੁੱਧ ਜਿੱਥੇ ਹੋਇਆ ਸੀਗਾ, ਪਹਿਲੀ ਵਾਰ ਹੀ ਜਾ ਰਹੇ ਹਾਂ ਤੇ ਤੁਹਾਨੂੰ ਸੰਗਤਾਂ ਨੂੰ ਪਹਿਲੀ ਵਾਰ ਦਰਸ਼ਨ ਕਰਾ ਰਿਹਾ ਮੈਂ। ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਵਧੀਆ ਇਤਿਹਾਸ ਦੱਸਣ ਦੀ। ਲਓ ਜੀ, ਆ ਗਿਆ ਜੀ ਯਮੁਨਾ ਨਦੀ ਦਾ ਪੁਲ। ਇੱਥੋਂ ਯਮੁਨਾ ਨਦੀ ਦਾ ਘੇਰਾ ਜਿਹੜਾ ਥੋੜਾ ਛੋਟਾ ਹੀ ਆ ਤੇ ਗੁਰਦੁਆਰਾ ਸ੍ਰੀ ਪਾਉਂਟਾ ਸਾਹਿਬ ਦੇ ਲਾਗੇ ਜਿਹੜਾ ਸੀ ਨਾ, ਉੱਥੋਂ ਘੇਰਾ ਥੋੜਾ ਪੁਲ ਦਾ ਵੱਡਾ ਵਾ। ਤੇ ਯਮੁਨਾ ਨਦੀ ਹੁਣ ਅਸੀਂ ਪਾਰ ਕਰਨ ਲੱਗੇ। ਇਹ ਛੋਟਾ ਪੁਲ ਬਣਿਆ ਇਸ ਏਰੀਏ 'ਚ, ਯਮੁਨਾ ਨਦੀ ਹੈ। ਰਹਿ ਗਿਆ ਇੱਥੋਂ ਭੰਗਾਣੀ ਸਾਹਿਬ 1.75 ਕਿਲੋਮੀਟਰ। ਦੇਖੋ, ਛੋਟੇ ਛੋਟੇ ਘਰ ਨੇ, ਵੱਡੇ ਵੀ ਨੇ, ਤੇ ਘਰਾਂ ਦੇ ਲਾਗੋਂ ਦੀ ਸੜਕਾਂ ਨੇ। ਪਿੱਛੇ ਦੇਖਦੇ ਆਏ ਆ, ਘਰ ਜਿਹੜੇ ਆ ਬਿਲਕੁਲ ਰੋਡ ਦੇ ਉੱਪਰ ਹੀ ਆ, ਜਿਸ ਤਰ੍ਹਾਂ ਘਰ ਬਣੇ ਆ, ਰੋਡ ਦੇ ਉੱਪਰ ਘਰ ਬਣੇ ਨੇ। ਤੇ ਬੜਾ ਸੋਹਣਾ ਮਾਹੌਲ ਆ ਇੱਧਰ ਹਿਮਾਚਲ ਏਰੀਆ ਦਾ। ਲਓ ਜੀ, ਪਹੁੰਚ ਗਏ ਆ ਲਗਭਗ, ਗੁਰਦੁਆਰਾ ਸਾਹਿਬ ਦਾ ਬੋਰਡ ਆ ਗਿਆ ਵਾ, ਲਿਖਿਆ ਹੋਇਆ ਵਾ ਭੰਗਾਣੀ ਸਾਹਿਬ ਤੇ ਰਣਥੰਮ ਸਾਹਿਬ, ਦੋ ਗੁਰਦੁਆਰਾ ਸਾਹਿਬ ਨੇ। ਰਣਥੰਮ ਸਾਹਿਬ ਦੂਸਰੇ ਪਾਸੇ ਨੂੰ ਇੱਧਰ ਨੂੰ ਆ ਤੇ ਭੰਗਾਣੀ ਸਾਹਿਬ ਜਿਹੜਾ ਵਾ ਉਹ ਇੱਧਰ ਨੂੰ ਆ। ਆਪਾਂ ਪਹਿਲੇ ਭੰਗਾਣੀ ਸਾਹਿਬ ਚੱਲਦੇ ਆ ਤੇ ਫਿਰ ਰਣਥੰਮ ਸਾਹਿਬ ਚੱਲਦੇ ਆ। ਲਓ ਜੀ, ਪਹੁੰਚ ਗਏ ਆ ਗੁਰਦੁਆਰਾ ਸਾਹਿਬ, ਜਿਹੜਾ ਬੋਰਡ ਤੁਹਾਨੂੰ ਦੱਸਿਆ ਸੀ ਰਣਥੰਮ ਸਾਹਿਬ ਤੇ ਭੰਗਾਣੀ ਸਾਹਿਬ, ਉੱਥੋਂ ਤਕਰੀਬਨ 500 ਮੀਟਰ ਦੀ ਦੂਰੀ ਤੇ ਆ। ਸਾਹਮਣੇ ਤੁਸੀਂ ਇੱਧਰ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਭੰਗਾਣੀ ਸਾਹਿਬ। ਇੱਥੇ ਭੰਗਾਣੀ ਦਾ ਯੁੱਧ ਹੋਇਆ ਸੀਗਾ ਤੇ ਜਾ ਕੇ ਤੁਹਾਨੂੰ ਪੂਰਾ ਇਤਿਹਾਸ ਦੱਸਦੇ ਆ। ਤੇ ਇਸ ਤੋਂ ਬਾਅਦ, ਇਸ ਗੁਰਦੁਆਰਾ ਸਾਹਿਬ ਤੋਂ ਬਾਅਦ ਇਸੇ ਵੀਡੀਓ 'ਚ ਤੁਹਾਨੂੰ ਗੁਰਦੁਆਰਾ ਸਾਹਿਬ ਰਣਥੰਮ ਸਾਹਿਬ ਤੇ ਉਹਦੇ ਵੀ ਦਰਸ਼ਨ ਕਰਾਉਨੇ ਆ। ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਸਾਹਮਣੇ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ।
Destination is on the left.
ਇਹ ਹੈ ਜੀ ਗੁਰਦੁਆਰਾ ਸਾਹਿਬ ਭੰਗਾਣੀ ਸਾਹਿਬ। ਪਹੁੰਚ ਚੁੱਕੇ ਆ ਤੇ ਨਾਲ ਤੁਹਾਨੂੰ ਦਰਸ਼ਨ ਕਰਾਉਣਾ ਵਾ ਤੇ ਨਾਲੋਂ ਨਾਲ ਤੁਹਾਨੂੰ ਇਤਿਹਾਸ ਵੀ ਦੱਸਦਾ ਵਾਂ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਇਸ ਸਥਾਨ ਤੇ ਕਲਗੀਧਰ ਪਾਤਸ਼ਾਹ ਨੇ 22 ਧਾਰ ਦੇ ਰਾਜਿਆਂ ਨਾਲ ਪਾਉਂਟਾ ਸਾਹਿਬ ਰਹਿੰਦਿਆਂ ਜ਼ੁਲਮ ਦੇ ਵਿਰੁੱਧ ਪਹਿਲਾ ਯੁੱਧ ਲੜਿਆ। ਇੱਥੇ ਗੁਰੂ ਸਾਹਿਬ ਰਾਤ ਨੂੰ ਵਿਸ਼ਰਾਮ ਕਰਦੇ ਸਨ। ਭੰਗਾਣੀ ਦਾ ਯੁੱਧ 18 ਵਿਸਾਖ ਸੰਮਤ 1746 ਨੂੰ ਬੜੀ ਬਹਾਦਰੀ ਨਾਲ ਲੜਿਆ ਗਿਆ ਤੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ। ਉਸ ਟਾਈਮ ਗੁਰੂ ਜੀ ਨਾਲ ਬਹੁਤ ਘੱਟ ਫੌਜਾਂ ਸਨ, ਜੋ ਕਿ ਸਿੱਖਿਅਤ ਵੀ ਨਹੀਂ ਸਨ। ਉਹਨਾਂ ਕੋਲ ਹਥਿਆਰ ਵੀ ਪੂਰੀ ਮਾਤਰਾ ਵਿੱਚ ਨਹੀਂ ਸਨ, ਪਰ 22 ਧਾਰ ਦੇ ਰਾਜੇ ਤੇ ਔਰੰਗਜ਼ੇਬ ਦੀ ਫੌਜ ਦੀ ਗਿਣਤੀ 20 ਤੋਂ 25 ਹਜ਼ਾਰ ਸੀ। ਤੇ ਗੁਰੂ ਜੀ ਨਾਲ ਮਹੰਤ ਕਿਰਪਾਲ ਦਾਸ ਤੇ ਲਾਲ ਚੰਦ ਹਲਵਾਈ ਵੀ ਆਪਣਾ ਮੋਟਾ ਡੰਡਾ ਤੇ ਖੁਰਚਣਾ ਲੈ ਕੇ ਲੜਾਈ ਵਿੱਚ ਜੂਝ ਪਏ। ਗੁਰੂ ਜੀ ਨੂੰ ਇਹ ਜੰਗ ਮਜਬੂਰਨ ਲੜਨੀ ਪਈ, ਕਿਉਂਕਿ ਬਹੁਤ ਸਾਰੇ ਪਹਾੜੀ ਰਾਜਿਆਂ ਨੇ ਉਹਨਾਂ ਉੱਪਰ ਠੋਸੀ ਸੀ।
ਇਸ ਜੰਗ ਵਿੱਚ ਇੱਕ ਪਾਸੇ ਸੱਚ ਸੀ ਤੇ ਦੂਜੇ ਪਾਸੇ ਝੂਠ, ਇੱਕ ਪਾਸੇ ਇਨਸਾਫ ਦੀ ਜੰਗ ਤੇ ਦੂਜੇ ਪਾਸੇ ਫੋਕੇ ਕਰਮਕਾਂਡ ਤੇ ਅਭਿਆਨ। ਇਸ ਤਰ੍ਹਾਂ ਨੇਕੀ ਤੇ ਬਦੀ ਵਿਚਕਾਰ ਸੀ ਤੇ ਇਸ ਵਿੱਚ ਨੇਕੀ ਦੀ ਜਿੱਤ ਹੋਈ। ਇਹ ਹੈ ਜੀ ਗੁਰਦੁਆਰਾ ਸਾਹਿਬ ਭੰਗਾਣੀ ਸਾਹਿਬ, ਜਿੱਥੇ ਗੁਰੂ ਸਾਹਿਬ ਉਸ ਟਾਈਮ ਵਿਸ਼ਰਾਮ ਕਰਦੇ ਹੁੰਦੇ ਸਨ ਰਾਤ ਨੂੰ। ਤੇ ਬਾਕੀ ਦਾ ਜਿਹੜਾ ਰਹਿੰਦਾ ਇਤਿਹਾਸ ਆ, ਉਹ ਮੈਂ ਅੰਦਰੋਂ ਮੱਥਾ ਟੇਕ ਕੇ ਆਣ ਕੇ ਬਾਹਰ ਤੁਹਾਨੂੰ ਫਿਰ ਦੁਬਾਰਾ ਰਹਿੰਦਾ ਇਤਿਹਾਸ ਵੀ ਤੁਹਾਨੂੰ ਦੱਸਦਾ ਵਾਂ। ਪਹਿਲੇ ਆਪਾਂ ਮੱਥਾ ਟੇਕ ਕੇ ਆਉਂਦੇ ਹਾਂ। ਹੁਣ ਅਸੀਂ ਸਭ ਤੋਂ ਪਹਿਲੇ ਮੱਥਾ ਟੇਕੀਏ ਅੰਦਰ। ਤੇ ਸਾਈਡਾਂ ਤੇ ਦੇਖੋ ਤੁਸੀਂ ਪਹਾੜ, ਚਾਰ ਚੁਫੇਰੇ ਪਹਾੜ ਨੇ ਤੇ ਪਹਾੜਾਂ ਦੇ ਵਿੱਚ ਇਹ ਮੈਦਾਨ ਆ, ਮੈਦਾਨੀ ਏਰੀਆ ਪੂਰਾ ਹੈ। ਇੱਧਰ ਇਤਿਹਾਸ ਹਿੰਦੀ 'ਚ ਵੀ ਹੈ, ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਹੁਣ ਅੰਦਰ ਚੱਲ ਕੇ ਮੱਥਾ ਟੇਕੀਏ। ਇਤਿਹਾਸਕਾਰ ਦੱਸਦੇ ਨੇ ਕਿ ਜਿਸ ਵਕਤ ਜੰਗ ਦਾ ਐਲਾਨ ਹੋਇਆ, ਉਸ ਵਕਤ ਗੁਰੂ ਸਾਹਿਬ ਕੋਲ ਤਕਰੀਬਨ 5000 ਦੀ ਸੈਨਾ ਸੀ। ਉਹ ਵੀ ਸਾਰੇ ਟ੍ਰੇਨਡ ਨਹੀਂ ਸਨ, ਜਿਸ ਦੇ ਵਿੱਚ ਮੁੱਖ ਯੋਧੇ ਬੀਬੀ ਵੀਰੋ ਜੀ ਦੇ ਪੰਜ ਪੁੱਤਰ ਸਨ। ਬੀਬੀ ਵੀਰੋ ਜੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਦੀ ਰਿਸ਼ਤੇ ਵਜੋਂ ਭੂਆ ਲੱਗਦੇ ਸਨ। ਗੁਰੂ ਸਾਹਿਬ ਨੂੰ ਬੀਬੀ ਵੀਰੋ ਜੀ ਬਹੁਤ ਪਿਆਰ ਕਰਦੇ ਸਨ, ਕਿਉਂਕਿ ਗੁਰੂ ਸਾਹਿਬ ਉਹਨਾਂ ਦੇ ਭਤੀਜੇ ਲੱਗਦੇ ਸਨ। ਇਸ ਕਰਕੇ ਉਹਨਾਂ ਦੇ ਪੰਜ ਪੁੱਤਰ ਦੇ ਨਾਮ ਭਾਈ ਸੰਗੋ ਸ਼ਾਹ ਤੇ ਭਾਈ ਜੀਤਮਲ, ਭਾਈ ਗੋਪਾਲ ਚੰਦ ਤੇ ਭਾਈ ਗੰਗਾ ਰਾਮ ਤੇ ਭਾਈ ਮੇਹਰੀ ਚੰਦ ਦੇ ਨਾਮ ਨਾਲ ਮਾਮਾ ਕਿਰਪਾਲ ਚੰਦ ਵੀ ਸ਼ਾਮਲ ਸਨ।
ਤੇ ਸੈਯਦ ਪੀਰ ਬੁੱਧੂ ਸ਼ਾਹ ਜਦੋਂ ਪਤਾ ਲੱਗਾ ਕਿ ਪਠਾਨ ਗੱਦਾਰੀ ਕਰ ਗਏ ਨੇ, ਤੇ ਪੀਰ ਬੁੱਧੂ ਸ਼ਾਹ ਜੀ ਐਸੇ ਨਾਜ਼ੁਕ ਸਮੇਂ ਨੂੰ ਦੇਖ ਕੇ ਆਪਣੇ 700 ਸੈਨਿਕ ਦੇ ਨਾਲ ਆਪਣੇ ਦੋ ਪੁੱਤਰ ਤੇ ਇੱਕ ਭਰਾ ਨੂੰ ਲੈ ਕੇ ਰਣ ਭੂਮੀ ਵਿੱਚ ਉਤਰ ਜਾਂਦੇ ਨੇ ਤੇ ਗੁਰੂ ਸਾਹਿਬ ਜੀ ਦੇ ਨਾਲ। ਤੇ ਫਿਰ ਜੰਗ ਦੀ ਸ਼ੁਰੂਆਤ ਤੇ ਗੁਰੂ ਸਾਹਿਬ ਜੀ ਨੇ ਰਾਜਾ ਹਰੀ ਚੰਦ ਨੂੰ ਤਿੰਨ ਵਾਰ ਕਰਨ ਲਈ ਕਿਹਾ। ਤਿੰਨੋਂ ਵਾਰ ਖਾਲੀ ਜਾਣ ਤੋਂ ਬਾਅਦ ਰਾਜਾ ਹਰੀ ਚੰਦ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹ ਭਿਆਨਕ ਯੁੱਧ ਤਕਰੀਬਨ 13 ਦਿਨ ਚੱਲਿਆ, ਜਿਸ ਦੇ ਵਿੱਚ ਪਹਾੜੀ ਰਾਜਿਆਂ ਨੇ ਸੂਰਵੀਰ ਰਾਜਾ ਹਰੀ ਚੰਦ, ਨਜਾਫਤ ਖਾਨ, ਹਯਾਤ ਖਾਨ, ਪਠਾਨ ਖਾਨ, ਪਠਾਨ ਸਮੇਤ ਹੋਰ ਵੀ ਯੋਧੇ ਮਾਰੇ ਗਏ ਤੇ ਬਹੁਤ ਸਾਰੇ ਜ਼ਖਮੀ ਵੀ ਹੋਏ। ਜਾਨ ਮਾਲ ਦਾ ਬਹੁਤ ਭਾਰੀ ਨੁਕਸਾਨ ਕਰਵਾ ਕੇ ਹਾਰ ਮੰਨ ਕੇ ਭੱਜ ਗਏ। ਇਹ ਸੀ ਇਤਿਹਾਸ ਗੁਰਦੁਆਰਾ ਸਾਹਿਬ ਦਾ। ਇੱਧਰ ਪੀਰ ਬੁੱਧੂ ਸ਼ਾਹ ਜੀ ਦੀਵਾਨ ਹਾਲ, ਇੱਧਰ ਦੀਵਾਨ ਹਾਲ ਆ, ਪੀਰ ਬਾਬਾ ਵੀ ਆਪਾਂ ਕਹਿ ਦਿੰਦੇ ਆ, ਪੀਰ ਬਾਬਾ ਬੁੱਧੂ ਸ਼ਾਹ ਜੀ ਦੀਵਾਨ ਹਾਲ ਆ, ਉਹਨਾਂ ਦੇ ਨਾਮ ਤੇ ਦੀਵਾਨ ਹਾਲ ਬਣਾਇਆ ਹੋਇਆ ਵਾ, ਇੱਥੇ ਦੀਵਾਨ ਸੱਜਦੇ ਨੇ। ਹੁਣ ਸੰਗਤਾਂ ਨੂੰ ਲੰਗਰ ਛਕਾਉਂਦੇ ਆ। ਤੇ ਇਹ ਸੀ ਭੰਗਾਣੀ ਦਾ ਯੁੱਧ ਦਾ ਇਤਿਹਾਸ। ਇਸ ਤੋਂ ਬਾਅਦ ਰਣਥੰਮ ਸਾਹਿਬ ਜਾਂਦੇ ਆ, ਜਿੱਥੇ ਤੇ ਤੀਰਗੜੀ ਸਾਹਿਬ, ਦੋ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਉਹ ਵੀ ਇੱਥੋਂ ਨੇੜੇ ਹੀ ਆ। ਇਹ ਸੀ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ, ਜਿੱਥੇ ਭੰਗਾਣੀ ਦਾ ਯੁੱਧ ਹੋਣ ਸਮੇਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਇੱਥੇ ਬੈਠਦੇ ਸਨ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦੱਸਦਾ ਵਾਂ, ਭਾਈ ਕਨ੍ਹਈਆ ਜੀ ਪਿਆਓ, ਯਾਨੀ ਕਿ ਭਾਈ ਕਨ੍ਹਈਆ ਜੀ ਦੇ ਨਾਮ ਤੇ ਇਹ ਟਾਂਚੀ ਆ ਪਾਣੀ ਵਾਲੀ। ਤੇ ਭਾਈ ਕਨ੍ਹਈਆ ਜੀ ਦੇ ਨਾਮ ਤੇ ਇਹ ਟਾਂਚੀ ਦਾ ਨਾਮਕਰਨ ਕੀਤਾ ਹੋਇਆ ਵਾ, ਭਾਈ ਕਨ੍ਹਈਆ ਜੀ ਦੇ ਨਾਮ ਤੇ। ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਰਣਥੰਮ ਸਾਹਿਬ। ਗੱਡੀ ਸਾਡੀ ਤਿਆਰ ਆ। ਲਓ ਜੀ, ਇਧਰੋਂ ਅਸੀਂ ਆਏ ਸੀਗੇ ਗੁਰਦੁਆਰਾ ਸਾਹਿਬ ਭੰਗਾਣੀ ਸਾਹਿਬ ਦਰਸ਼ਨ ਕਰਕੇ। ਇਧਰੋਂ ਅਸੀਂ ਆਏ ਸੀ ਪਾਉਂਟਾ ਸਾਹਿਬ ਤੋਂ ਤੇ ਇਧਰ ਗੁਰਦੁਆਰਾ ਸਾਹਿਬ ਭੰਗਾਣੀ ਸਾਹਿਬ ਦਰਸ਼ਨ ਕਰਕੇ ਆਏ ਆ, ਜਿੱਥੇ ਭੰਗਾਣੀ ਦਾ ਯੁੱਧ ਹੋਇਆ ਸੀ। ਤੇ ਇੱਥੋਂ ਹੁਣ ਗੁਰਦੁਆਰਾ ਸਾਹਿਬ ਰਣਥੰਮ ਸਾਹਿਬ ਇੱਧਰ ਨੂੰ ਹੁਣ ਚੱਲੇ ਆ। ਤੇ ਇਹ ਸਾਹਮਣੇ ਭੰਗਾਣੀ ਸਾਹਿਬ ਤੋਂ ਆਉਂਦੇ ਆ, ਸਾਹਮਣੇ ਆ ਰੋਡ ਤੇ ਕੱਚਾ ਵਾ ਥੱਲੇ, ਤੇ ਗੱਡੀ ਜਿਹੜੀ ਆ ਉਹ ਪਿੱਛੇ ਆ ਰਹੀ ਆ, ਅਸੀਂ ਪੈਦਲ ਆ ਗਏ ਆ। ਤੇ ਭੰਗਾਣੀ ਸਾਹਿਬ ਗੁਰਦੁਆਰਾ ਸਾਹਿਬ ਤੋਂ ਤਕਰੀਬਨ 500 ਮੀਟਰ ਆ ਇਹ ਗੁਰਦੁਆਰਾ ਸਾਹਿਬ ਰਣਥੰਮ ਸਾਹਿਬ। ਇਹਦਾ ਕੀ ਇਤਿਹਾਸ ਹੈ, ਇਹ ਵੀ ਤੁਹਾਨੂੰ ਦੱਸਦੇ ਹਾਂ।
ਲਾਗੇ ਘਰ ਨੇ ਇੱਧਰ ਤੇ ਘਰਾਂ ਦੇ ਬਿਲਕੁਲ ਪੈਲੀਆਂ ਦੇ ਵਿੱਚ ਆ ਬਾਹਰ-ਬਾਹਰ। ਲਓ ਜੀ, ਪਹੁੰਚ ਗਏ ਆ ਗੁਰਦੁਆਰਾ ਸਾਹਿਬ ਰਣਥੰਮ ਸਾਹਿਬ। ਇਹਦਾ ਮੈਂ ਇਤਿਹਾਸ ਵੀ ਤੁਹਾਨੂੰ ਨਾਲ ਹੀ ਦੱਸ ਦਿੰਦਾ ਵਾਂ। ਇਹ ਪਵਿੱਤਰ ਸਥਾਨ ਗੁਰਦੁਆਰਾ ਸਾਹਿਬ ਤੀਰਗੜੀ ਸਾਹਿਬ ਤੇ ਗੁਰਦੁਆਰਾ ਭੰਗਾਣੀ ਸਾਹਿਬ ਦੇ ਬਿਲਕੁਲ ਵਿਚਕਾਰ ਆ। ਤੀਰਗੜੀ ਸਾਹਿਬ ਵੀ ਇੱਥੋਂ ਨੇੜੇ ਹੀ ਆ। ਤੇ ਭੰਗਾਣੀ ਦੇ ਯੁੱਧ ਸਮੇਂ ਦਸਮ ਪਿਤਾ ਦੇ ਥਾਪੇ ਹੋਏ ਸੈਨਾਪਤੀ ਸੰਗੋ ਸ਼ਾਹ, ਜੋ ਗੁਰੂ ਜੀ ਦੇ ਭੂਆ ਵੀਰੋ ਜੀ ਦੇ ਸਪੁੱਤਰ ਸਨ, ਉਹਨਾਂ ਨੇ ਗੁਰੂ ਜੀ ਦੀ ਆਗਿਆ ਅਨੁਸਾਰ ਆਪਣੀ ਅੱਧੀ ਸੈਨਾ ਨੂੰ ਅੱਗੇ ਵਧਾ ਕੇ ਮੈਦਾਨ ਵਿੱਚ ਰਣਥੰਮ ਗੱਡ ਕੇ ਹੁਕਮ ਦਿੱਤਾ ਕਿ ਇਸ ਤੋਂ ਪਿੱਛੇ ਨਹੀਂ ਹਟਣਾ, ਅੱਗੇ ਬੇਸ਼ੱਕ ਵੱਧ ਜਾਣਾ। ਦਸਮ ਪਿਤਾ ਦੀ ਰਣਨੀਤੀ ਕਾਰਨ ਗੁਰੂ ਘਰ ਦੇ ਮਰ ਜੀਵੜਿਆਂ ਨੇ ਦੁਸ਼ਮਣ ਦੀ ਹਰ ਤਰ੍ਹਾਂ ਨਾਲ ਸਿੱਖਿਅਤ ਤੇ ਹਥਿਆਰਾਂ ਨਾਲ ਲੈਸ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਤੇ ਰਣਥੰਮ ਦੇ ਅੱਗੇ ਆਉਣ ਦਾ ਮੌਕਾ ਨਹੀਂ ਦਿੱਤਾ। ਇਹ ਆ ਜੀ ਉਹ ਗੁਰਦੁਆਰਾ ਸਾਹਿਬ ਰਣਥੰਮ ਸਾਹਿਬ। ਪਹਿਲਾਂ ਅੰਦਰ ਜਾਂਦੇ ਆ ਤੇ ਫਿਰ ਬਾਹਰ ਆ ਕੇ ਬਾਹਰ ਦਾ ਵੀ ਤੁਹਾਨੂੰ ਵਿਊ ਦਿਖਾਉਂਦੇ। ਇਹ ਆ ਜੀ ਗੁਰਦੁਆਰਾ ਸਾਹਿਬ, ਸਾਹਮਣੇ ਤੁਸੀਂ ਦੇਖ ਰਹੇ ਹੋ ਗੁੰਬਦ। ਇਹ ਗੁਰਦੁਆਰਾ ਸਾਹਿਬ ਭੰਗਾਣੀ ਸਾਹਿਬ ਜਿੱਥੋਂ ਦਰਸ਼ਨ ਕਰਕੇ ਆਏ ਆ ਤੇ ਇਧਰੋਂ ਰਸਤਾ ਵਾ, ਇਹ ਰਸਤਾ ਤੇ ਥੋੜਾ ਕੱਚਾ ਹਲੇ। ਤੇ ਇਹ ਗੁਰਦੁਆਰਾ ਸਾਹਿਬ ਰਣਥੰਮ ਸਾਹਿਬ, ਅਸੀਂ ਅੰਦਰ ਜਾਂਦੇ ਆ ਤੇ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਕਰਾਉਂਦੇ ਆ। ਇਹ ਹੈ ਜੀ ਉਹ ਥੰਮ ਜਿਹੜਾ ਉਸ ਟਾਈਮ ਤੇ ਥੰਮ ਗੱਡਿਆ ਸੀਗਾ ਕਿ ਇਸ ਤੋਂ ਅੱਗੇ ਨਹੀਂ ਜਾਣਾ ਤੇ ਇਸ ਤੋਂ ਪਿੱਛੇ ਵੀ ਨਹੀਂ ਹਟਣਾ। ਜਦੋਂ ਯੁੱਧ ਹੋਇਆ ਸੀਗਾ, ਰਣਥੰਮ ਸਾਹਿਬ ਗੁਰਦੁਆਰਾ ਸਾਹਿਬ ਇਹਨੂੰ ਇਸ ਕਰਕੇ ਕਿਹਾ ਜਾਂਦਾ ਵਾ ਕਿ ਇੱਥੇ ਥੰਮ ਗੱਡਿਆ ਸੀ ਉਸ ਟਾਈਮ। ਨਾ ਇਹਦੇ ਤੋਂ ਫੌਜਾਂ ਪਿੱਛੇ ਹਟਦੀਆਂ ਸੀ ਤੇ ਅੱਗੇ ਤੇ ਜ਼ਰੂਰ ਵਧੀਆਂ ਸੀ, ਇਸੇ ਕਰਕੇ ਜੰਗ ਦੀ ਜਿੱਤ ਹੋਈ ਸੀ। ਇਹ ਹੈ ਜੀ ਉਹ ਗੁਰਦੁਆਰਾ ਸਾਹਿਬ। ਇਹ ਹੈ ਜੀ ਹੁਣ ਥੋੜਾ ਜਿਹਾ ਵਧੀਆ ਦਿਸੇਗਾ ਰਣਥੰਮ, ਜਿਹਨੂੰ ਕਹਿੰਦੇ ਆ ਜੰਗ ਦੀ ਨਿਸ਼ਾਨਦੇਹੀ। ਇਸ ਜਗ੍ਹਾ ਤੋਂ ਉਸ ਟਾਈਮ ਗੁਰੂ ਸਾਹਿਬ ਜੀ ਨੇ ਕਿਹਾ ਸੀਗਾ ਕਿ ਇਹਦੇ ਤੋਂ ਪਿੱਛੇ ਨਹੀਂ ਹਟਣਾ ਤੇ ਅੱਗੇ ਵਧਣਾ ਵਾ।
ਇਹ ਉਹ ਨਿਸ਼ਾਨ ਆ ਉਸ ਟਾਈਮ ਦਾ, ਤੇ ਗੁਰੂ ਮਹਾਰਾਜ ਦਾ ਪ੍ਰਕਾਸ਼ ਸਾਹਮਣੇ, ਤੇ ਉਹਦੇ ਸਾਹਮਣੇ ਪੁਰਾਤਨ ਨਿਸ਼ਾਨੀ ਰਣਥੰਮ, ਥੰਮ ਜਿੱਥੇ ਗੱਡਿਆ ਸੀ। ਲਓ ਜੀ ਸੰਗਤ ਜੀ, ਮੱਥਾ ਟੇਕ ਆਏ ਆ। ਬਹੁਤ ਵਧੀਆ ਇਤਿਹਾਸ ਸੀਗਾ ਇਸ ਗੁਰਦੁਆਰਾ ਸਾਹਿਬ ਦਾ। ਰਣਥੰਮ ਇੱਥੇ ਗੱਡਿਆ ਗਿਆ ਸੀਗਾ ਤੇ ਇਸ ਤੋਂ ਅੱਗੇ ਹੀ ਫੌਜਾਂ ਜਿਹੜੀਆਂ ਸਿੰਘ ਲੜਦੇ ਹੋਏ ਅੱਗੇ ਹੀ ਗਏ ਸੀਗੇ, ਜਿੱਤ ਕੀਤੀ ਸੀਗੀ। ਤੇ ਇਹ ਆ ਉਹ ਗੁਰਦੁਆਰਾ ਸਾਹਿਬ ਤੇ ਬਿਲਕੁਲ ਬਾਹਰ ਖੇਤਾਂ 'ਚ ਗੁਰਦੁਆਰਾ ਸਾਹਿਬ ਆ ਤੇ ਨਾਲ ਹੀ ਪਹਾੜ ਸ਼ੁਰੂ ਹੋ ਜਾਂਦੇ ਨੇ ਇੱਥੋਂ। ਤੇ ਦੂਰ ਤੁਹਾਨੂੰ ਮੈਂ ਦਿਖਾਇਆ, ਸਾਹਮਣੇ ਤੁਸੀਂ ਦੇਖ ਰਹੇ ਹੋ ਦੂਰ, ਤੇ ਇੱਥੇ ਭੰਗਾਣੀ ਸਾਹਿਬ ਜਿੱਥੇ ਗੁਰੂ ਸਾਹਿਬ ਰਾਤ ਨੂੰ ਵਿਸ਼ਰਾਮ ਕਰਦੇ ਹੁੰਦੇ ਸੀਗੇ। ਹੁਣ ਇੱਥੋਂ ਦੂਸਰੇ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਉਹਦਾ ਵੀ ਤੁਹਾਨੂੰ ਇਤਿਹਾਸ ਦੱਸਦੇ ਆ। ਜੁੜੇ ਰਹੋ ਇਸ ਵੀਡੀਓ ਦੇ ਨਾਲ। ਇਹ ਆ ਕੁਛ ਇੱਧਰ ਲੰਗਰ ਹਾਲ ਵੀ ਬਣਿਆ ਛੋਟਾ ਜਿਹਾ, ਤੇ ਰਿਹਾਇਸ਼ ਵੀ ਬਾਬਾ ਜੀ ਦੀ ਕਹਿੰਦੇ ਇੱਥੇ ਆ। ਲਓ ਜੀ, ਪਹੁੰਚ ਗਏ 10-20 ਕਦਮਾਂ ਤੋਂ ਰਣਥੰਮ ਸਾਹਿਬ ਤੋਂ ਗੁਰਦੁਆਰਾ ਸਾਹਿਬ ਤੀਰਗੜੀ। ਇੱਥੋਂ ਤੀਰ ਚਲਾਇਆ ਸੀਗਾ, ਇੱਥੇ ਆ ਕੇ ਤੀਰ ਵੱਜਾ ਸੀਗਾ, ਚਲਾਇਆ ਨਹੀਂ ਸੀ, ਇੱਥੇ ਤੀਰ ਵੱਜਾ ਸੀਗਾ। ਇਤਿਹਾਸ ਦੱਸਦੇ ਆ ਇਸ ਗੁਰਦੁਆਰਾ ਸਾਹਿਬ ਦਾ ਵੀ। ਇੱਧਰ ਨੂੰ ਮੁੜਨਾ ਹੁਣ ਅਸੀਂ ਥੱਲੇ ਨੂੰ। ਇਹ ਆ ਗਿਆ ਜੀ ਸਾਹਮਣੇ ਗੁਰਦੁਆਰਾ ਸਾਹਿਬ। ਤੇ ਇੱਧਰ ਨੂੰ ਵੀ ਗੱਡੀ ਅੱਗੇ ਜਾ ਰਹੀ ਆ, ਅਸੀਂ ਗੁਰਦੁਆਰਾ ਸਾਹਿਬ ਦੇ ਉੱਪਰ ਜਾਣਾ ਵਾ। ਇੱਧਰ ਉੱਪਰ ਜਾ ਕੇ ਗੁਰਦੁਆਰਾ ਸਾਹਿਬ, ਤੇ ਨਵੀਂ ਇਮਾਰਤ ਗੁਰਦੁਆਰਾ ਸਾਹਿਬ ਦੀ ਉੱਪਰ ਬਣ ਰਹੀ ਹੈ ਤੇ ਥੱਲੇ ਵੀ ਗੱਡੀਆਂ ਵਾਸਤੇ ਪਾਰਕਿੰਗ ਬਣੀ ਹੈ। ਕਿੰਨੇ ਪੁਰਾਣੇ ਬੋਹੜ ਨੇ ਬਈ, ਬਹੁਤ ਪੁਰਾਣੇ ਬੋਹੜ ਨੇ। ਦੇਖੋ ਕਿੰਨੇ ਪੁਰਾਣੇ ਬੋਹੜ ਨੇ। ਪਹੁੰਚ ਗਏ ਗੁਰਦੁਆਰਾ ਸਾਹਿਬ। ਇਹ ਹੈ ਜੀ ਗੁਰਦੁਆਰਾ ਸਾਹਿਬ ਤੀਰਗੜੀ ਸਾਹਿਬ। ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਮੈਂ ਬਾਹਰ ਆਣ ਕੇ ਦੱਸਦਾ ਵਾਂ, ਤੇ ਪਹਿਲੇ ਆਪਾਂ ਮੱਥਾ ਟੇਕਦੇ ਆਂ। ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਵਾ। ਇੱਧਰ ਗੁਰੂ ਕਾ ਲੰਗਰ ਆ ਤੇ ਰਿਹਾਇਸ਼ ਦਾ ਪ੍ਰਬੰਧ ਵੀ ਪੂਰਾ ਵਧੀਆ ਵਾ। ਇੱਧਰ ਸਾਹਮਣੇ ਸਰਾਂ ਤੁਸੀਂ ਦੇਖ ਰਹੇ ਹੋ, ਇੱਧਰ ਰਿਹਾਇਸ਼ ਆ ਤੇ ਇੱਧਰ ਆ ਦਰਬਾਰ ਗੁਰਦੁਆਰਾ ਸ੍ਰੀ ਤੀਰਗੜੀ ਸਾਹਿਬ ਪਾਤਸ਼ਾਹੀ ਦਸਵੀਂ। ਇਹ ਵੀ ਸਾਡਾ ਭਾਣਜਾ ਵਾ ਜੀ ਤੇ ਨਾਲ ਸਾਡੀ ਨੂੰਹ ਆ ਤੇ ਸਾਰੀ ਸੰਗਤ ਦਰਸ਼ਨ ਕਰਨ ਆਈ ਆ। ਤੇ ਤਿੰਨ ਭਣੇਵੇਂ ਮੇਰੇ ਆਏ ਆ ਨਾਲ, ਤੇ ਨਾਲ ਨੂੰਹਾਂ ਆਈਆਂ ਨੇ ਤੇ ਨਾਲ ਆਪਣੇ ਬੱਚੇ ਆਏ ਆ, ਆਪਣਾ ਹੀ ਪਰਿਵਾਰ ਆ ਸਾਰਾ। ਇਹ ਆ ਜੀ ਨਿਸ਼ਾਨ ਸਾਹਿਬ, ਝੂਲਦੇ ਨਿਸ਼ਾਨ ਰੈਣ ਪੰਥ ਮਹਾਰਾਜ ਦੇ। ਤੇ ਪਹਿਲੇ ਆਪਾਂ ਮੱਥਾ ਟੇਕਦੇ ਆਂ ਅੰਦਰ ਜਾ ਕੇ। ਤੇ ਪੇਂਟ ਦਾ ਕੰਮ ਚੱਲ ਰਿਹਾ ਇੱਥੇ।
ਮੱਥਾ ਅਸੀਂ ਟੇਕ ਆਏ ਹਾਂ ਜੀ, ਤੇ ਇੱਧਰ ਹੁਣ ਤੁਹਾਨੂੰ ਇਤਿਹਾਸ ਦੱਸਦੇ ਹਾਂ। ਤੇ ਇਸ ਤਰ੍ਹਾਂ ਦਾ ਕੁਛ ਸਾਰਾ ਸਰਾਂ ਬਣੀ ਹੋਈ ਪਈ ਆ, ਇੱਥੇ ਰਹਿ ਵੀ ਸਕਦੇ ਆ ਆ ਕੇ, ਰਿਹਾਇਸ਼ ਵੀ ਬਾਹਰ ਵਾਰੀ ਆ। ਤਿੰਨੋਂ ਗੁਰਦੁਆਰਾ ਸਾਹਿਬ, ਭੰਗਾਣੀ ਸਾਹਿਬ, ਰਣਥੰਮ ਸਾਹਿਬ ਤੇ ਤੀਰਗੜੀ ਸਾਹਿਬ। ਇਹ ਹੈ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਾਰਾ ਲਿਖਿਆ। ਇਸ ਪਵਿੱਤਰ ਸਥਾਨ ਤੇ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਹਿਲਾ ਧਰਮ ਯੁੱਧ ਫਤਿਹ ਕੀਤਾ ਸੀਗਾ। ਲਿਖਿਆ ਜੀ, "ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ।" ਵਚਿੱਤਰ ਨਾਟਕ ਦੇ ਮਹਾਂ ਵਾਕ ਅਨੁਸਾਰ ਗੁਰੂ ਜੀ ਜੋਸ਼ ਵਿੱਚ ਆ ਕੇ ਇਸ ਜਗ੍ਹਾ ਤੇ ਹਰੀਚੰਦ ਰਾਜੇ ਨੂੰ ਮੌਤ ਦੇ ਘਾਟ ਉਤਾਰਿਆ ਸੀਗਾ। 18 ਵਿਸਾਖ ਸੰਮਤ 1746 ਬਿਕਰਮੀ, ਸੰਨ 1686 ਨੂੰ ਜੰਗ ਫਤਿਹ ਕੀਤੀ ਸੀਗੀ। ਇਹ ਸੀ ਉਹ ਜਗ੍ਹਾ, ਇੱਥੇ ਦੌੜ ਕੇ ਆਇਆ ਸੀਗਾ ਰਾਜਾ ਹਰੀਚੰਦ ਤੇ ਇਸ ਜਗ੍ਹਾ ਤੇ ਉਹਨੂੰ ਮੌਤ ਦੇ ਘਾਟ ਉਤਾਰਿਆ ਸੀਗਾ ਤੇ ਫਿਰ ਜੰਗ ਫਤਿਹ ਹੋਈ ਸੀਗੀ। ਇਹ ਵੇਖੋ, ਇੱਧਰ ਮੈਂ ਇੱਕ ਚੀਜ਼ ਤੁਹਾਨੂੰ ਦਿਖਾਉਣ ਲੱਗਾ ਵਾਂ, ਕਿੰਨਾ ਪੁਰਾਣਾ ਪੁਰਾਤਨ ਬੋਹੜ ਆ, ਬਹੁਤ ਪੁਰਾਣਾ ਬੋਹੜ ਆ ਇਹ। ਤੇ ਇਹਦੀਆਂ ਜੜ੍ਹਾਂ ਜਿਹੜੀਆਂ ਨੇ, ਤੁਸੀਂ ਦੇਖੋ, ਥੱਲੇ ਵੀ ਲਮਕੀਆਂ ਹੋਈਆਂ ਨੇ ਤੇ ਕਿੰਨਾ ਪੁਰਾਣਾ ਇਹਦਾ ਤਣਾ ਵਾ। ਤੇ ਇਸ ਸਾਈਡ ਤੇ ਇਹ ਵੇਖੋ, ਇਹ ਟਾਹਣਾ ਇੱਧਰ ਨੂੰ ਆ ਰਿਹਾ ਵਾ ਤੇ ਇੱਧਰ ਆ ਕੇ ਉਹੀ ਟਹਿਣੇ ਦਾ ਇੱਧਰ ਵੀ ਇੱਕ ਬੋਹੜ ਬਣਿਆ ਹੋਇਆ ਵਾ। ਇੱਧਰ ਦੇਖੋ, ਉਹ ਵੀ ਮੈਂ ਤੁਹਾਨੂੰ ਥੱਲੇ ਜਾ ਕੇ ਦਿਖਾਉਣਾ ਵਾ। ਇੱਧਰੋਂ ਟਹਿਣਾ ਆਇਆ ਵਾ ਤੇ ਇਹੀ ਟਹਿਣੇ ਦਾ ਬੋਹੜ ਜਿਹੜਾ ਵਾ ਇੱਧਰ ਬਣਿਆ ਹੋਇਆ ਵਾ ਆਣ ਕੇ। ਇਹ ਆ ਜੀ ਉਹ ਜਗ੍ਹਾ ਜਿੱਥੇ ਪਵਿੱਤਰ ਸਥਾਨ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 22 ਧਾਰ ਦੇ ਪਹਾੜੀ ਰਾਜਿਆਂ ਨਾਲ ਜੰਗ ਲੜੀ ਤੇ ਗੁਰੂ ਜੀ ਨੇ 13ਵੇਂ ਦਿਨ ਰਾਜਾ ਹਰੀਚੰਦ ਹੰਡੂਰੀਏ ਨੂੰ ਇੱਕੋ ਹੀ ਤੀਰ ਨਾਲ ਫਤਿਹ ਕੀਤਾ ਸੀਗਾ। ਤੇ ਬੋਹੜ ਦੀ ਇੱਧਰ ਵੀ ਟਹਿਣੀ ਦੇਖੋ, ਇੱਧਰ ਵੀ ਟਹਿਣਾ ਜਿਹੜਾ ਥੱਲੇ ਲਿਫਿਆ ਵਾ ਤੇ ਇਹਦੇ ਵਿੱਚੋਂ ਹੀ ਦੂਸਰੀ ਸ਼ਾਖਾ ਬੋਹੜ ਦੀ ਇੱਥੇ ਵੇਖੋ, ਥੱਲੇ ਦੂਜਾ ਬੋਹੜ ਬਣਿਆ ਹੋਇਆ ਵਾ। ਇਹ ਦੇਖੋ ਮੁੱਢ ਇਹਦਾ ਵੀ। ਤੇ ਇੱਕ ਦੂਸਰੇ ਪਾਸੇ ਆ, ਉਹ ਵੀ ਮੈਂ ਤੁਹਾਨੂੰ ਜਾ ਕੇ ਦਿਖਾਉਣਾ ਵਾ। ਦੇਖੋ ਕਿੰਨਾ ਪੁਰਾਣਾ ਬੋਹੜ ਹੈ ਤੇ ਇਹਦੀਆਂ ਜੜ੍ਹਾਂ ਜਿਹੜੀਆਂ ਦੂਸਰੇ ਪਾਸੇ ਲੱਗ ਕੇ ਤੇ ਦੋ ਬੋਹੜ ਹੋਰ ਤਿਆਰ ਹੋ ਚੁੱਕੇ ਆ।
ਆਹ ਵੇਖੋ, ਇਧਰੋਂ ਵੀ ਇੱਕ ਬੋਹੜ ਜਿਹੜਾ ਵਾ ਨਾ ਇੱਧਰ ਬਣਿਆ ਹੋਇਆ ਆਣ ਕੇ। ਆਹ ਵੇਖੋ, ਇੱਧਰ ਬੋਹੜ ਆ ਤੇ ਉਹ ਵੇਖੋ ਬੋਹੜ ਦਾ ਮਾਲਕ ਉੱਪਰ ਬੈਠਾ ਹੋਇਆ। ਇਹ ਬੋਹੜ ਦਾ ਮਾਲਕ ਆ। ਇਹ ਵੇਖੋ, ਉਹ ਵੀ ਉਸ ਬੋਹੜ ਤੋਂ ਇੱਧਰ ਨੂੰ ਕਿਤੇ ਜੜ੍ਹ ਖਿੱਲਰੀ ਆ ਤੇ ਇੱਧਰ ਵੇਖੋ, ਇਹ ਜੜ੍ਹ ਜਿਹੜੀ ਆ ਇੱਧਰ ਵੀ ਲੱਗੀ ਹੋਈ ਆ ਇਹਦੀ। ਇਹ ਸੀ ਜੀ ਗੁਰਦੁਆਰਾ ਸਾਹਿਬ ਭੰਗਾਣੀ ਦਾ ਯੁੱਧ ਜਿੱਥੇ ਹੋਇਆ ਸੀਗਾ ਤੇ ਗੁਰਦੁਆਰਾ ਸਾਹਿਬ ਰਣਥੰਮ ਸਾਹਿਬ ਤੇ ਤੀਰਗੜ੍ਹ ਸਾਹਿਬ, ਤੀਰਗੜ੍ਹੀ ਸਾਹਿਬ, ਤਿੰਨੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਏ ਨੇ ਤੁਸੀਂ। ਉਮੀਦ ਕਰਦੇ ਹਾਂ ਕਿ ਇਹ ਜਾਣਕਾਰੀ ਵਧੀਆ ਲੱਗੀ ਹੋਏਗੀ। ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਰੱਬ ਰਾਖਾ।